ਅੱਜ ਅਟਿਕਾ ਸਾਹਿਬ ਜੀ ਤੱਕ ਇਹ ਨਾਲ ਹੀ ਇੱਥੇ ਜਾਂਦਿਆਂ ਜਾਂਦਿਆਂ ਰੁਕੇ ਆ ਸੰਗਤ ਨੇ ਇੱਥੇ ਸਨਮਾਨ ਕੀਤਾ ਹੈ ਅਟਿਕਾ ਸਾਹਿਬ ਦੇ ਕੋਲ ਜੀ ਰੱਖੇ ਬਾਹਰ ਬਾਈਪਾਸ ਦੇ ਮਿਲਣ ਵਾਸਤੇ ਆਏ ਆ ਮੈਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ਤਾਨ ਬਾਤ ਹੈ ਕੱਠ ਜੁੜ ਦੀ ਬੜੀ ਚਰਚਾ ਬਣੀ ਵੀ ਕਹਿੰਦੇ ਭਾਜਪਾ ਨਾਲ ਕੱਠ ਜੁੜ ਕਰਨ ਲਈ ਕਾਫੀ ਚਰਚਾ ਬਣੀ ਵੀ ਦੇਖੋ ਅਸੀਂ ਪੰਥ ਦਾ ਪੰਜਾਬੀਆਂ ਦਾ ਸਹਿਯੋਗ ਲਾਂਗੇ ਤੇ ਸਾਡੇ ਪੰਜਾਬੀ ਸਾਲ ਦਿੰਦੇ ਨੇ ਪੰਥ ਸਾਥ ਦਿੰਦਾ ਸਾਨੂੰ ਅਸੀਂ ਇਕੱਲੇ ਸਵਰਾਥ ਹਾਂ ਜਕੇਂਦਰ ਕਾਂਦੀ ਦਾ ਨੂੰ ਲੈ ਕੇ ਆ ਬੋਲ ਰਿਹਾ ਹਾਂ ਜੀ ਹਾਂਜੀ ਤੇ ਜਾ ਰਹੇ ਆ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ 2027 ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ ਉਹ ਪਾਰਟੀ ਪਲੇਟਫਾਰਮ ਤੇ ਗੱਲ ਕਰਾਂਗੇ ਇਕ ਕਾਲੀ ਦਲ ਦਾ ਕਰਦਾ ਚੱਲਦੇ ਮੈਂ ਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਕਿਤੇ ਜਾਣਗੇ ਉਹਦੇ ਬਾਰੇ ਕੀ ਕਹਿਣਾ ਚਾਹੋ ਕੋਈ ਨਹੀਂ ਕਰਦੇ ਹੁੰਦੇ ਜੀ ਜਦੋਂ ਕਰਨਗੇ ਫਿਰ ਅਸੀਂ ਜਵਾਬਦਾਵਾ ਕੋਰਟ ਜਸਟਿਸ ਕਮਿਸ਼ਨ ਕੋਲ ਹੀ ਦੇਣਾ ਅੱਜ ਸਾਡੇ ਗੱਗਰ ਸਾਹਿਬ ਜੀ ਤੱਕ ਇਹ ਨਾਲ ਹੀ ਇੱਥੇ ਜਾਂਦਿਆਂ ਜਾਂਦਿਆਂ ਰੁਕੇ ਆ ਸੰਗਤ ਨੇ ਇੱਥੇ ਸਨਮਾਨ ਕੀਤਾ ਹੈ ਕਦੀ ਗੱਗਰ ਸਾਹਿਬ ਦੇ ਕੋਲ ਜੀ ਇੱਥੇ ਬਾਹਰ ਬਾਈਪਾਸ ਦੇ ਮੈਨ ਵਾਸਤੇ ਆਏ ਆ ਮੈਨਾਂ ਦਾ ਦਿਲ ਥੀਏ ਗਹਿਰਾ ਹੀ ਚੱਲ ਪਾ ਗੱਟ ਜੁੜ ਦੀ ਬੜੀ ਚਰਚਾ ਬਣੀ ਵੀ ਕਹਿੰਦੇ ਭਾਜਪਾ ਨਾਲ ਗੱਟ ਜੁੜ ਕਰਨ ਲਈ ਕਾਫੀ ਚਰਚੇ ਬਣੇ ਪਏ ਨੇ ਦੇਖੋ ਅਸੀਂ ਪੰਥ ਦਾ ਪੰਜਾਬੀਆਂ ਦਾ ਸਹਿਯੋਗ ਲਾਂਗੇ ਤੇ ਸਾਡੇ ਪੰਜਾਬੀ ਸਾਲ ਦਿੰਦੇ ਨੇ ਪੰਥ ਸਾਥ ਦਿੰਦਾ ਸਾਨੂੰ ਅਸੀਂ ਇਕੱਲੇ ਸਵਰਾਥ ਹਾਂ ਜਿਕਰਿੰਦਰ ਖਾਲਸਾ ਹਾਂ ਜੀ ਹਾਂਜੀ ਤੇ ਜਾ ਰਹੇ ਹਾਂ ਫੇਰ ਇਹ ਨਾਲ ਗੱਲਬਾਤ ਕਰਦੇ ਆ ਕਿ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ ਕਸੀਰ ਉਹਨੇ ਘਰਾਂ ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਰੇ ਨਾਲ ਸ਼ਾਮਲ ਹੋਵੋ 2027 ਚ ਇਲੈਕਸ਼ਨ ਦੀ ਇਹ ਨੀਤੀ ਹੈ ਕੋਈ ਉਹ ਪਾਰਟੀ ਪਲੇਟਫਾਰਮ ਤੇ ਕਰਨ ਕਰਾ ਇੱਕ ਕਾਲੀ ਦਲ ਦਾ ਚਰਦਾ ਚਲਦੇ ਮੈਂ ਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਦਾ ਨੋਟਿਸ ਦਿੱਤੇ ਜਾਣਗੇ ਉਹਦੇ ਬਾਰੇ ਕੀ ਕਹਿਣਾ ਚਾਹੋ ਕੋਈ ਨਹੀਂ ਕਰਦੇ ਹੁੰਦੇ ਜੇ ਜਦੋਂ ਕਰਨਗੇ ਫਿਰ ਅਸੀਂ ਜਵਾਬਦਾਵਾ ਕੋਰਟ ਜਸਟਿਸ ਕਮਿਸ਼ਨ ਕੋਲ ਹੀ ਦੇਣਾ ਅੱਜ ਸਾਥੀ ਗੱਤ ਸਾਹਿਬ ਜੀ ਤੱਕ ਇਹ ਨਾਲ ਹੀ ਇੱਥੇ ਜਾਂਦਿਆਂ ਜਾਂਦਿਆਂ ਰੁਕੇ ਆ ਸੰਗਤ ਨੇ ਇੱਥੇ ਸਨਮਾਨ ਕੀਤਾ ਹੈ ਕਦੀ ਗੱਤ ਸਾਹਿਬ ਦੇ ਕੋਲ ਜੀ ਇੱਥੇ ਬਾਰ ਬਾਈਪਾਸ ਦੇ ਮੈਦਾਨ ਵਾਸਤੇ ਆਏ ਆ ਮੈਨਾਂ ਦਾ ਦਿਲ ਦੀ ਹੈ ਗਹਿਰੀ ਇਹ ਚਤਤਾਂ ਬਾਤ ਹੈ ਗੱਟ ਜੁੜ ਦੀ ਬੜੀ ਚਰਚਾ ਬਣੀ ਵੀ ਕਹਿੰਦੇ ਭਾਜਪਾ ਨਾਲ ਗੱਟ ਜੁੜ ਕਰਨ ਲਈ ਕਾਫੀ ਚਰਚਾ ਬਣੀ ਬਣੀ ਦੇਖੋ ਅਸੀਂ ਪੰਥ ਦਾ ਪੰਜਾਬੀਆਂ ਦਾ ਸਹਿਯੋਗ ਲਾਂਗੇ ਤੇ ਸਾਡੇ ਪੰਜਾਬੀ ਸਾਲ ਦਿੰਦੇ ਨੇ ਪੰਥ ਸਾਥ ਦਿੰਦਾ ਸਾਨੂੰ ਅਸੀਂ ਇਕੱਲੇ ਸਵਰਾਥ ਹੈ ਜੀ ਹਜਰਿੰਦਰ ਖਾਲਸਾ ਜੀ ਹਾਂਜੀ ਤੇ ਜਾ ਰਹੇ ਹਾਂ ਫੇਰ ਇਹ ਨਾਲ ਗੱਲਬਾਤ ਕਰਦੇ ਆ दे दे कि ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ 2027 'ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ ਉਹ ਪਾਰਟੀ ਪਲੇਟਫਾਰਮ ਤੇ ਕਰਨ ਕਰਾਂ ਇੱਕ ਕਾਲੀ ਦਲ ਦਾ ਚਰਚਾ ਕਰਦੇ ਵੀ ਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜ ਆ ਨੋਟਿਸ ਦਿੱਤੇ ਜਾਣਗੇ ਉਹਦੇ ਬਾਰੇ ਕੀ ਕਹਿਣਾ ਚਾਹੋ ਕੋਈ ਨਹੀਂ ਕਰਦੇ ਹੁੰਦੇ ਜੀ ਜਦੋਂ ਕਰਨਗੇ ਫਿਰ ਅਸੀਂ ਜਵਾਬ ਦਾਵਾ ਕੋਰਟ ਜਸਟਿਸ ਕਮਿਸ਼ਨ ਕੋਲ ਹੀ ਦੇਣਾ ਅੱਜ ਸਾਥੀ ਗੱਤਾਰ ਸਾਹਿਬ ਜੀ ਤੱਕ ਇਹਦੇ ਨਾਲ ਹੀ ਇੱਥੇ ਜਾਂਦਿਆਂ ਜਾਂਦਿਆਂ ਰੁਕੇ ਆ ਸੰਗਤ ਨੇ ਇੱਥੇ ਸਨਮਾਨ ਕੀਤਾ ਹੈ ਪੰਦੀਕਾਰ ਸਾਹਿਬ ਦੇ ਕੋਲ ਜੀ ਰੱਖੇ ਬਾਹਰ ਬਾਈਪਾਸ ਦੇ ਮਿਲਣ ਵਾਸਤੇ ਆਏ ਆ ਮੈਨਾਂ ਦਾ ਦਿਲ ਦੀ ਹੈ ਗਹਿਰਾਈ ਇਹ ਦਿਲ ਚਤਾਲ ਪਾ ਗਿਆ ਕੱਟ ਜੁੜ ਦੀ ਬੜੀ ਚਰਚਾ ਬਣੀ ਵੀ ਕਹਿੰਦੇ ਭਾਜਪਾ ਨਾਲ ਕੱਟ ਜੁੜ ਕਰਨ ਲਈ ਕਾਫੀ ਚਰਚਾ ਬਣੀ ਵੀ ਦੇਖੋ ਅਸੀਂ ਪੰਥ ਦਾ ਪੰਜਾਬੀਆਂ ਦਾ ਸਹਿਯੋਗ ਲਾਂਗੇ ਤੇ ਸਾਡੇ ਪੰਜਾਬੀ ਸਾਲ ਦਿੰਦੇ ਨੇ ਪੰਥ ਸਾਥ ਦਿੰਦਾ ਸਾਨੂੰ ਅਸੀਂ ਇਕੱਲੇ ਸਵਰਾਥ ਹੈ ਜਗਿੰਦਰ ਖਾਨ ਕੈਂਡੀਡਾ ਨੂੰ ਲੈ ਕੇ ਬੋਲੋ ਹਾਂਜੀ ਦੇ ਜਾ ਰਹੇ ਹਾਂ ਫਿਰ ਇਹ ਨਨਾਂ ਗੱਲਬਾਤ ਕਰਦੇ ਆ ਕਿ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ 2027 ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ ਉਹ ਪਾਰਟੀ ਪਲੇਟਫਾਰਮ ਤੇ ਕੰਮ ਕਰਾਂਗੇ ਇਕ ਕਾਲੀ ਦਲ ਦਾ ਕਰਦਾ ਕਰਦੇ ਵੀ ਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਦਿੱਤੇ ਜਾਣਗੇ ਉਹਦੇ ਬਾਰੇ ਕੀ ਕਹਿਣਾ ਚਾਹੋ ਕੋਈ ਨਹੀਂ ਕਰਦੇ ਹੁੰਦੇ ਜੀ ਜੇਕਰ ਕਰਨਗੇ ਫਿਰ ਅਸੀਂ ਜਵਾਬਦਾਵਾ ਕੋਰਟ ਜਸਟਿਸ ਕਮਿਸ਼ਨ ਕੋਲ ਹੀ ਦੇਣਾ ਅੱਜ ਸਾਥੀ ਗੱਤ ਸਾਹਿਬ ਜੀ ਤੱਕ ਇਹਦੇ ਨਾਲ ਹੀ ਇੱਥੇ ਜਾਂਦਿਆਂ ਜਾਂਦਿਆਂ ਰੁਕੇ ਆ ਸੰਗਤ ਨੇ ਇੱਥੇ ਸਨਮਾਨ ਕੀਤਾ ਹੈ ਕਦੀ ਗੱਤ ਸਾਹਿਬ ਦੇ ਕੋਲ ਜੀ ਇੱਥੇ ਬਾਹਰ ਬਾਈਪਾਸ ਦੇ ਮੈਨ ਵਾਸਤੇ ਆਏ ਆ ਮੈਨ ਦਾ ਦਿਲ ਦੀ ਗਹਿਰਾਈ ਇਹ ਚਤਨ ਬਾਤ ਗੱਠਜੋੜ ਦੀ ਬੜੀ ਚਰਚਾ ਬਣੀ ਵੀ ਕਹਿੰਦੇ ਪਾਸ਼ਪਾ ਨਾਲ ਗੱਠਜੋੜ ਕਰਨ ਲਈ ਕਾਫੀ ਚਰਚੇ ਬੜੇ ਬੀਤੇ। ਦੇਖੋ ਅਸੀਂ ਪੰਥ ਦਾ ਪੰਜਾਬੀਆਂ ਦਾ ਸਹਿਯੋਗ ਲਾਂਗੇ। ਤੇ ਸਾਡੇ ਪੰਜਾਬੀ ਸਾਲ ਦਿੰਦੇ ਨੇ, ਪੰਥ ਸਾਥ ਦਿੰਦਾ। ਸਾਨੂੰ ਅਸੀਂ ਇਕੱਲੇ ਸੁਰੱਖ ਹੈ। ਅਕਿੰਦਰ ਕਾਂਦੀ ਦਾ ਨੂੰ ਲੈ ਕੇ ਬੋਲ। ਹਾਂਜੀ ਤੇ ਜਾ ਰਹੇ ਆ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਆ। ਤੇ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ। ਅਸੀਂ ਉਹਨੇ ਦੇ ਘਰਾਂ ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ 2027 ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ ਉਹ ਪਾਰਟੀ ਪਲੇਟਫਾਰਮ ਤੇ ਕੰਮ ਕਰਾਂਗੇ ਇੱਕ ਕਾਲੀ ਦਲ ਦਾ ਕਰਦਾ ਚੱਲਦੇ ਬੀ ਤਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਦਿੱਤੇ ਜਾਣਗੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕੋਈ ਨਹੀਂ ਕਰਦੇ ਹੁੰਦੇ ਜੀ ਜਦੋਂ ਕਰਨਗੇ ਫਿਰ ਅਸੀਂ ਜਵਾਬ ਦਾਵਾ ਕੋਰਟ ਜੱਜ ਕਮਿਸ਼ਨ ਕੋਲ ਹੀ ਦੇਣਾ ਅੱਜ ਅਟਿਕਰ ਸਾਹਿਬ ਵੀ ਤੱਕ ਇੱਥੇ ਨਾਲ ਹੀ ਇੱਥੇ ਜਾਂਦਿਆਂ ਜਾਂਦਿਆਂ ਰੁਕੇ ਆ ਸੰਗਤ ਨੇ ਇੱਥੇ ਸਨਮਾਨ ਕੀਤਾ ਹੈ ਅਟਿਕਰ ਸਾਹਿਬ ਦੇ ਕੋਲ ਜੀ ਰੱਖੇ ਬਾਰ ਬਾਈਪਾਸ ਦੇ ਮੈਗਨਾਸ ਤੇ ਆਏ ਆ ਮੈਨ ਆ ਦਾ ਦਿਲ ਥੀਏ ਗਹਿਰਾ ਹੀ ਇਹ ਚਟਾਨਾਂ ਘਟ ਜੋੜ ਦੀ ਬੜੀ ਚਰਚਾ ਬਣੀ ਵੀ ਕਹਿੰਦੇ ਪਾਸ਼ਪਾ ਨਾਲ ਘਟ ਜੋੜ ਕਰਨ ਲਈ ਕਾਫੀ ਚਰਚਾ ਬਣੀ ਵੀ ਹੈ ਦੇਖੋ ਅਸੀਂ ਪੰਥ ਦਾ ਪੰਜਾਬੀਆਂ ਦਾ ਸਹਿਯੋਗ ਲਾਂਗੇ ਤੇ ਸਾਡੇ ਪੰਜਾਬੀ ਸਾਲ ਦਿੰਦੇ ਨੇ ਪੰਥ ਸਾਥ ਦਿੰਦਾ ਸਾਨੂੰ ਅਸੀਂ ਇਕੱਲੇ ਸੋਰਾਖ ਹਾਂ ਹਾਂਜੀ ਤੇ ਜਾ ਰਹੇ ਆ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ 2027 ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ ਉਹ ਪਾਰਟੀ ਪਲੇਟਫਾਰਮ ਤੇ ਕੰਮ ਕਰਾਂਗੇ ਇੱਕ ਕਾਲੀ ਦਲ ਦਾ ਕਰਦਾ ਚੱਲਦੇ ਟਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਦਿੱਤੇ ਜਾਣਗੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕੋਈ ਨਹੀਂ ਕਰਦੇ ਹੁੰਦੇ ਜੀ ਜਦੋਂ ਕਰਨਗੇ ਫਿਰ ਅਸੀਂ ਜਵਾਬ ਦਾਬਾ ਕੋਰਟ ਜਾਂ ਕਮਿਸ਼ਨ ਕੋਲ ਹੀ ਦੇਣਾ ਅੱਜ ਅਟਿਕਰ ਸਾਹਿਬ ਜੀ ਤੱਕ ਇਹਦੇ ਨਾਲ ਹੀ ਉਹ ਇੱਥੇ ਜਾਂਦੇ ਜਾਂਦੇ ਆ ਰੁਕੇ ਆ ਸੰਗਤ ਨੇ ਇੱਥੇ ਸਨਮਾਨ ਕੀਤਾ ਹੈ ਪੱਤਿਵਰ ਸਾਹਿਬ ਦੇ ਕੋਲ ਜੀ ਰੱਖੇ ਬਾਹਰ ਬਾਈਪਾਸ ਦੇ ਮਿਲਣ ਵਾਸਤੇ ਆਏ ਆ ਮੈਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ਤਾਨਬਾਦ ਕਰਦਾ ਕੱਟ ਜੁੜ ਦੀ ਬੜੀ ਚਰਚਾ ਬਣੀ ਵੀ ਕਹਿੰਦੇ ਭਾਜਪਾ ਨਾਲ ਕੱਟ ਜੁੜ ਕਰਨ ਲਈ ਕਾਫੀ ਚਰਚਾ ਬਣੀ ਵੀ ਦੇਖੋ ਅਸੀਂ ਪੰਥ ਦਾ ਪੰਜਾਬੀਆਂ ਦਾ ਸਹਿਯੋਗ ਲਾਂਗੇ ਤੇ ਸਾਡੇ ਪੰਜਾਬੀ ਸਾਲ ਦਿੰਦੇ ਨੇ ਪੰਥ ਸਾਥ ਦਿੰਦਾ ਸਾਨੂੰ ਅਸੀਂ ਇਕੱਲੇ ਸਵਰਾਥ ਹੈ ਜਗਿੰਦਰ ਖਾਨ ਕੈਂਡੀ ਦਾ ਨੂੰ ਲੈ ਕੇ ਬੋਲਣਾ ਹੈ ਹਾਂਜੀ ਤੇ ਜਾ ਰਹੇ ਆ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ 2027 ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ ਉਹ ਪਾਰਟੀ ਪਲੇਟਫਾਰਮ ਤੇ ਗੱਲ ਕਰਾਂਗੇ ਇਕ ਕਾਲੀ ਦਲ ਦਾ ਚਰਚਾ ਚੱਲਦੀ ਹੈ ਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਦਿੱਤੇ ਜਾਣਗੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕੋਈ ਨਹੀਂ ਕਰਦੇ ਹੁੰਦੇ ਜੀ ਜੇਕਰ ਕਰਨਗੇ ਫਿਰ ਅਸੀਂ ਜਵਾਬਦਾਵਾ ਕੋਰਟ ਜਾਂ ਕਮਿਸ਼ਨ ਕੋਲ ਹੀ ਦੇਣਾ ਅੱਜ ਅਟਿਕਰ ਸਾਹਿਬ ਜੀ ਤੱਕ ਇੱਥੇ ਨਾਲ ਹੀ ਇੱਥੇ ਜਾਂਦਿਆਂ ਜਾਂਦਿਆਂ ਰੁਕੇ ਆ ਸੰਗਤ ਨੇ ਇੱਥੇ ਸਨਮਾਨ ਕੀਤਾ ਹੈ ਅਟਿਕਰ ਸਾਹਿਬ ਦੇ ਕੋਲ ਜੀ ਰੱਖੇ ਬਾਹਰ ਬਾਈਪਾਸ ਦੇ ਮਿਲਣ ਵਾਸਤੇ ਆਏ ਆ ਮੈਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਧੰਨਵਾਦ ਗੱਠਜੋੜ ਦੀ ਬੜੀ ਚਰਚਾ ਬਣੀ ਵੀ ਕਹਿੰਦੇ ਭਾਜਪਾ ਨਾਲ ਗੱਠਜੋੜ ਕਰਨ ਲਈ ਕਾਫੀ ਚਰਚੇ ਬਣੇ ਬੀਨ। ਦੇਖੋ ਅਸੀਂ ਪੰਥ ਦਾ ਪੰਜਾਬੀਆਂ ਦਾ ਸਹਿਯੋਗ ਲਾਂਗੇ। ਤੇ ਸਾਡੇ ਪੰਜਾਬੀ ਸਾਲ ਦਿੰਦੇ ਨੇ ਪੰਥ ਸਾਥ ਦਿੰਦਾ। ਸਾਨੂੰ ਅਸੀਂ ਇਕੱਲੇ ਸਵਰਾਥ ਹੈ। ਜਗ੍ਰਿੰਦਰ ਖਾਲਸਾ ਨੂੰ ਲੈ ਕੇ ਅੱਜ ਹਾਂਜੀ ਤੇ ਜਾ ਰਹੇ ਹਾਂ ਫੇਫੀ ਨਨ ਗੱਲਬਾਤ ਕਰਦੇ ਆ। ਤੇ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਰੇ ਨਾਲ ਸ਼ਾਮਲ ਹੋਵੋ 2027 'ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ ਉਹ ਪਾਰਟੀ ਪਲੇਟਫਾਰਮ ਤੇ ਕਰਨ ਕਰਾਂ ਇੱਕ ਕਾਲੀ ਦਲ ਦਾ ਚਰਚਾ ਕਰਦੇ ਵੀ ਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜ ਆ ਨੋਟਿਸ ਦਿੱਤੇ ਜਾਣਗੇ ਉਹਦੇ ਬਾਰੇ ਕੀ ਕਹਿਣਾ ਚਾਹੋ ਕੋਈ ਨਹੀਂ ਕਰਦੇ ਹੁੰਦੇ ਜੇ ਜਦੋਂ ਕਰਨਗੇ ਫਿਰ ਅਸੀਂ ਜਵਾਬਦਾਵਾ ਕੋਰਟ ਜਸਟਿਸ ਕਮਿਸ਼ਨ ਕੋਲ ਹੀ ਦੇਣਾ